ਇਹ ਖਬਰ
ਡੌਗ ਨੇ ਜਿਹੜੀਆਂ ਪੈੜਾਂ ਜਿਹੜੀਆਂ ਫੜ ਲਈਆਂ ਤੇ ਤਕਰੀਬਨ ਉਹ ਪੰਜ ਕਿਲੋਮੀਟਰ ਪੁਲਿਸ ਦੀਆਂ ਟੀਮਾਂ ਤੇ ਡੌਗ ਉਹਦੇ ਡੌਗ ਦੇ ਪਿੱਛੇ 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 ਚੱਲਦੀਆਂ ਰਹੀਆਂ ਤੇ ਅਲਟੀਮੇਟਲੀ ਉਹ ਸਾਨੂੰ ਚੋਰ ਦੇ ਘਰੇ ਹੀ ਲੈ ਗਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਪੁਲਿਸ ਨਾਲ ਸੰਬੰਧਿਤ ਜਿਹੜਾ ਉਹਨਾਂ ਦੇ ਕੋਲੇ ਡੌਗ ਹੁੰਦਾ, ਜਿਹੜਾ ਸੁੰਘਣ ਸ਼ਕਤੀ ਰੱਖਦਾ ਤੇ ਸੁੰਘ ਕੇ ਹਰ ਤਰ੍ਹਾਂ ਦਾ ਕੇਸ ਹੱਲ ਕਰਨ ਵਿੱਚ ਸਮਰੱਥਾ ਰੱਖਦਾ, ਉਸ ਨੇ ਕਮਾਲ ਕਰ ਦਿਖਾਇਆ Faridkot ਪੁਲਿਸ ਦੇ ਇਸ ਡੌਗ ਨੇ। ਤੇ ਉਸ ਨੇ ਕੁਝ ਮਿੰਟਾਂ ਵਿੱਚ ਹੀ ਪੰਜ ਕਿਲੋਮੀਟਰ ਦਾ ਵਕਫਾ ਤੈਅ ਕਰਕੇ ਪੈੜਾਂ ਸੁੰਘ ਸੁੰਘ ਕੇ ਚੋਰ ਫੜ ਲਿਆ ਤੇ ਚੋਰ ਕੋਲੋਂ ਮਾਲ ਵੀ ਬਰਾਮਦ ਹੋ ਗਿਆ, ਗਹਿਣੇ ਵੀ ਬਰਾਮਦ ਹੋ ਗਏ ਤੇ ਨਕਦੀ ਵੀ ਬਰਾਮਦ ਹੋ ਗਈ। ਮਾਮਲਾ ਹੈ ਪਿੰਡ ਘੋਨੀ ਵਾਲੇ ਨਾਲ ਸੰਬੰਧਿਤ, ਜਿੱਥੇ ਗੋਲੇ ਵਾਲੇ ਇੱਕ ਰੈਡੀਮੇਡ ਦਾ ਕੰਮ ਕਰਨ ਵਾਲੇ ਵਿਅਕਤੀ ਦੀ ਚੋਰੀ ਹੋਈ ਸੋਲਾਂ ਲੱਖ ਰੁਪਈਆ ਤੇ ਸੋਨੇ ਦੇ ਜ਼ੇਵਰਾਤ ਕਾਫੀ ਕੁਝ ਚੋਰੀ ਹੋਇਆ। ਪੁਲਿਸ ਨੂੰ ਇਤਲਾਹ ਮਿਲੀ ਰਾਤ ਨੂੰ ਤੇ ਰਾਤ ਨੂੰ ਹੀ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ। ਹਾਲਾਂਕਿ ਪੁਲਿਸ ਨੂੰ ਤਾਂ ਪੂਰਾ ਮਾਮਲਾ ਹੱਲ ਕਰਨ ਵਿੱਚ ਕੇਸ ਦਰਜ ਕਰਨ ਤੇ ਦੋ ਘੰਟੇ ਲੱਗੇ, ਪਰ ਇਸ ਡੌਗ ਨੇ, ਜਿਹਨੂੰ ਸਨੈਫਰ ਡੌਗ ਕਹਿੰਦੇ ਆ, ਉਸ ਨੇ ਚੰਦ ਮਿੰਟ ਹੀ ਲਾਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ Faridkot ਸਰਦਾਰ ਜਸਮੀਤ ਸਿੰਘ ਨੇ ਦੱਸਿਆ ਕਿ ਜਿਉਂ ਹੀ ਉਹਨਾਂ ਨੂੰ ਸੂਚਨਾ ਮਿਲੀ ਤਾਂ ਉਹ ਸਾਰੀ ਪੁਲਿਸ ਟੀਮ ਦੇ ਨਾਲ ਤੇ ਇਸ ਸਨੈਫਰ ਡੌਗ ਨੂੰ ਲੈ ਕੇ ਮੌਕੇ ਤੇ ਪਹੁੰਚੇ। ਉਸ ਨੂੰ ਪੈੜਾਂ ਸੰਘਾਈਆਂ ਗਈਆਂ ਕਿਉਂਕਿ ਉੱਥੇ ਪੈੜਾਂ ਸੀਗੀਆਂ ਤੇ ਪੈੜਾਂ ਸੁੰਘਦਾ ਸੁੰਘਦਾ ਉਹ ਡੌਗ ਸੀ ਪੰਜ ਕਿਲੋਮੀਟਰ ਤੱਕ ਅੱਗੇ ਖੇਤਾਂ ਦੇ ਵਿੱਚ ਚਲਾ ਗਿਆ, ਜਿੱਥੇ ਇੱਕ ਘਰ ਸੀ। ਤੇ ਫਿਰ ਉਸ ਘਰ ਅੰਦਰ ਜਾ ਕੇ ਜਦੋਂ ਡੌਗ ਰੁਕ ਗਿਆ ਤੇ ਪੁਲਿਸ ਨੇ ਤਲਾਸ਼ੀ ਲਈ ਤਾਂ ਸਾਰਾ ਕੁਝ ਸਾਫ਼ ਹੋ ਗਿਆ। ਉੱਥੋਂ ਚੋਰੀ ਕੀਤੀ ਹੋਈ ਨਕਦੀ ਵੀ ਮਿਲ ਗਈ ਤੇ ਗਹਿਣੇ ਵੀ ਮਿਲ ਗਏ।
ਰਬਦੀਪ ਉਹ ਵੈਸੇ ਤਾਂ ਦੁਕਾਨ ਕਰਦਾ ਆਪਣੇ ਘੋਨੀ ਵਾਲੇ, ਉੱਥੇ ਗੋਲੇ ਵਾਲੇ, ਉਹਦੀ ਕੱਪੜਿਆਂ ਦੀ ਰੈਡੀਮੇਡ ਗਾਰਮੈਂਟਸ ਦੀ ਦੁਕਾਨ ਹੈ। ਸ਼ਾਮ ਨੂੰ ਜਦੋਂ ਘਰੇ ਆਏ, ਉਹਨਾਂ ਨੂੰ ਪਤਾ ਲੱਗਾ ਘਰ 'ਚ ਹਾਊਸ ਬ੍ਰੇਕ ਜਿਹਨੂੰ ਕਹਿੰਦੇ ਆ ਉਹ ਹੋਇਆ ਪਿਆ ਸੀ, ਸ਼ੀਸ਼ੇ ਤੋੜ ਕੇ ਕੋਈ ਅੰਦਰ ਵੜਿਆ ਸੀ। ਤਾਂ ਉਹਨਾਂ ਨੇ ਫਿਰ ਚੋਰੀ ਦੀ ਰਿਪੋਰਟ ਕਰਵਾਈ, ਜਿਸ 'ਚ ਕਾਫੀ ਉਹਨੇ ਭਾਰੀ ਮਾਤਰਾ 'ਚ ਪੈਸੇ ਚੌਦਾਂ ਲੱਖ ਰੁਪਈਆ ਲਿਖਾਇਆ, ਨਾਲ ਤੋਂ ਕੁਝ ਤੋਲੇ ਸੋਨਾ, ਤਿੰਨ ਚਾਰ ਤੋਲੇ ਸੋਨਾ ਲਿਖਵਾਇਆ ਸੀ। ਸਾਨੂੰ ਜਦੋਂ ਜਾਣਕਾਰੀ ਮਿਲੀ ਸਾਡੇ ਐਸ ਐਚ ਓ ਸਾਹਿਬ ਨੂੰ, ਉਹ ਮੌਕੇ ਤੇ ਪਹੁੰਚੇ, ਫਿਰ ਡੀ ਐਸ ਪੀ ਸਾਹਿਬ ਪਹੁੰਚੇ, ਸੀ ਆਈ ਏ ਦੀ ਟੀਮ ਪਹੁੰਚੀ। ਤਾਂ ਅਸੀਂ ਜਾ ਕੇ ਮੌਕੇ ਤੇ ਹੀ ਤੁਰੰਤ ਤਫਤੀਸ਼ ਜਿਹਨੂੰ ਵੀ ਕਹਿੰਦੇ ਸ਼ੁਰੂ ਕਰਤੀ ਹੈ। ਅਸੀਂ ਉੱਥੇ ਇਹਦੇ 'ਚ ਖਾਸ ਗੱਲ ਇਹ ਹੈ ਕਿ ਉੱਥੇ ਚੋਰ ਦੀਆਂ ਪੈੜਾਂ ਲੱਗੀਆਂ ਹੋਈਆਂ ਸੀ ਤੇ ਉਹ ਸਨਿਫਰ ਡੌਗ ਨੇ ਪੈੜਾਂ ਤਕਰੀਬਨ ਉਹਦੀਆਂ ਜਦੋਂ ਚੋਰ ਦੀਆਂ ਫੜ ਲਈਆਂ ਤਾਂ ਤਕਰੀਬਨ ਪੰਜ ਕਿਲੋਮੀਟਰ ਤੱਕ ਸਾਡਾ ਜਿਹੜਾ ਡੌਗ ਹੈਗਾ ਉਹਨੂੰ ਟਰੇਸ ਕਰਕੇ ਪੁਲਿਸ ਵਾਲੇ ਤੇ ਉਹ ਜਾਣੇ ਰਲ ਕੇ ਟਰੇਸ ਕਰਕੇ ਲੈ ਗਏ। ਉਹਨਾਂ ਰਸਤਾ ਸਾਨੂੰ ਜੋ ਦਿਖਾਇਆ ਉੱਤੇ ਹੀ ਚੱਲਦੇ ਚੱਲਦੇ ਤੇ ਵਿਦਇਨ ਟੂ ਆਵਰਸ ਅਸੀਂ ਉਹ ਜਾਣੀ ਕਿ ਚੋਰੀ ਚੋਰ ਨੂੰ ਟਰੇਸ ਕਰ ਲਿਆ ਤੇ ਜਾਣੀ ਕਿ ਨਾਲ ਨਾਲ ਸਾਡਾ ਜਿਹੜਾ ਕਿ ਮਾਲ ਸੀ ਉਹ ਰਿਕਵਰ ਹੋ ਗਿਆ। ਤਿੰਨ ਚਾਰ ਤੋਲੇ ਸੋਨਾ ਸੀ, ਪੰਜ ਲੱਖ ਰੁਪਈਆ ਸੀ, ਉਹ ਸਾਰਾ ਹੀ ਰਿਕਵਰ ਕਰ ਲਿਆ, ਉਹ ਫਿਰ ਚੋਰ ਵੀ ਫੜ ਲਿਆ। ਖਾਸੀਅਤ ਇਹਦੇ ਵਿੱਚ ਇਹ ਹੈ ਕਿ ਜਿਹੜਾ ਸਾਡਾ ਸਪੈਸ਼ਲੀ ਟ੍ਰੇਨਡ ਹੈਗਾ, ਚਲੋ ਅਸੀਂ ਵੀ ਮੌਕੇ ਤੇ ਤੁਰੰਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੇ ਸਾਡੀ ਬੜੀ ਜਿਹੜੀ ਟ੍ਰੇਸਰ ਡੌਗ ਨੇ ਬੜੀ ਹੈਲਪ ਕੀਤੀ ਹੈ।
ਕਿੰਨੇ ਬੰਦਿਆਂ ਨੇ ਚੋਰੀ ਕੀਤੀ? ਇਕੱਲਾ ਹੀ ਸੀ?
ਇਕੱਲਾ ਸੀ ਜੀ, ਇਹ ਇਕੱਲਾ ਹੀ ਸੀ ਜੋ ਹੈਗਾ ਬੰਦਾ ਸੀ ਉਹ, ਨੇੜੇ ਨੇ- ਨੇੜੇ ਹੀ ਉੱਥੇ ਜਾਣੀ ਕਿ ਖੇਤਾਂ 'ਚ ਉਹਦਾ ਘਰ ਹੈਗਾ, ਇਕੱਲਾ ਹੀ ਬੰਦਾ ਸੀ।
ਟੋਟਲ ਅਮਾਉਂਟ ਕਿੰਨੀ ਦੱਸੀ ਗਈ ਹੈ?
ਉਹਨਾਂ ਜਿਹੜੀ ਉਹਨਾਂ ਨੇ ਲ- ਕਿਹਾ, ਕਿਉਂਕਿ ਜਦੋਂ ਸ਼ੁਰੂ ਚ ਪ੍ਰੀਲਿਮਿਨਰੀ ਜਾਣਕਾਰੀ ਤੁਰੰਤ ਸਾਨੂੰ ਦਿੱਤੀ ਆਈ ਤੇ ਫਿਰ ਨਾਲੋਂ ਨਾਲ ਹੀ ਐਫ ਆਈ ਆਰ ਦਰਜ ਕਰਤੀ ਨਾ ਜੀ। ਉਦੋਂ ਉਹਨਾਂ ਨੇ ਅਜੇ ਅਕਾਊਂਟ ਫੋਰ ਕੀਤਾ ਨਹੀਂ, ਉਦੋਂ ਤੇ ਉਹਨਾਂ ਨੇ ਚੌਦਾਂ ਲੱਖ ਰੁਪਈਆ ਤੇ ਤੇ ਚਾਰ ਕੁ ਤੋਲੇ, ਚਾਰ ਪੰਜ ਤੋਲੇ ਸੋਨਾ ਲਿਖਾਇਆ ਸੀ, ਬਟ ਜਿਹੜਾ ਰਿਕਵਰ ਹੋਇਆ ਪੰਜ ਲੱਖ ਰੁਪਈਆ, ਤੇ ਉਹ ਜਿੰਨਾ ਸੀ, ਜਿੰਨਾ ਰਿਕਵਰ ਹੋਇਆ ਤੇ ਓਨਾ ਹੀ ਨਿਕਲਿਆ। ਉਹ ਕਹਿੰਦੇ ਪਹਿਲਾਂ ਸਾਨੂੰ ਆਈਡੀਆ ਨਹੀਂ ਸੀ ਕਿ ਕਿਉਂਕਿ ਉਹਨਾਂ ਦੇ ਘਰੇ ਕਈ ਵਾਰੀ ਪੈਸੇ ਵਪਾਰੀ ਹੈਗੇ ਜ਼ਿਆਦਾ ਹੁੰਦੇ, ਬਟ ਅਲਟੀਮੇਟਲੀ ਉਹ ਜੋ ਰਿਕਵਰ ਹੋਇਆ ਓਨਾ ਹੀ ਚੋਰੀ ਹੋਇਆ ਸੀ। ਇਹ 'ਚ ਸਾਡਾ ਜਿਹੜਾ ਇੱਕ ਸੀ ਆਈ ਏ ਟੀਮ ਪਹੁੰਚੀ, ਆਪਣੇ ਡੀਐਸਪੀ ਸਾਹਿਬ ਫਿਰ ਪਹੁੰਚੇ ਤੇ ਸਪੈਸ਼ਲਾਈਜ਼ਡ ਡੌਗ ਹੈਗਾ ਕਿਉਂਕਿ ਉੱਥੇ ਪੈੜਾਂ ਸੀ, ਫੋਰੈਂਸਿਕ ਟੀਮਾਂ ਵੀ ਅਸੀਂ ਬੁਲਾਈਆਂ, ਤੇ ਉਹ ਡੌਗ ਨੇ ਜਿਹੜੀਆਂ ਪੈੜਾਂ ਜਿਹੜੀਆਂ ਫੜ ਲੀਆਂ ਤੇ ਤਕਰੀਬਨ ਉਹ ਪੰਜ ਕਿਲੋਮੀਟਰ ਪੁਲਿਸ ਦੀਆਂ ਟੀਮਾਂ ਤੇ ਡੌਗ ਉਹਦੇ ਡੌਗ ਦੇ ਪਿੱਛੇ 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 ਚੱਲਦੀਆਂ ਰਹੀਆਂ ਤੇ ਅਲਟੀਮੇਟਲੀ ਉਹ ਸਾਨੂੰ ਚੋਰ ਦੇ ਘਰੇ ਹੀ ਲੈ ਗਿਆ। ਵਿਦਇਨ ਟੂ ਆਵਰਸ ਫਿਰ ਇਹ ਸਾਰਾ ਕੁਝ ਹੋ ਗਿਆ, ਚੋਰ ਟਰੇਸ ਹੋ ਗਿਆ। ਚਲੋ ਅੱਜ ਉਹਦੇ ਤੇ ਅਸੀਂ ਰਿਕਵਰੀ ਵੀ ਕਰਵਾ ਲਈ ਹੈਗੀ ਆ ਤਾਂ ਬੰਦਾ ਅਰੈਸਟ ਵੀ ਕਰ ਲਿਆ।
ਸਰ, ਉਹਦੀ ਪ੍ਰੋਫਾਈਲ ਕੀ ਹੈ? ਪਹਿਲਾਂ ਕੋਈ?
ਨਹੀਂ, ਉਹਦੇ ਤੇ ਪਹਿਲਾਂ ਕੋਈ ਕ੍ਰਿਮੀਨਲ ਕੇਸ ਨਹੀਂ ਜੀ, ਜਾਣੀ ਕਿ ਇੱਕ ਨਾਰਮਲ ਬਸ਼ਿੰਦਾ ਸੀ। ਅੱਜ ਹੁਣ ਪਹਿਲੇ ਹੀ ਆਇਆ, ਹੁਣ ਫੜਿਆ ਹੈਗਾ, ਹੁਣ ਪੁੱਛਦੇ ਆ ਕਿਤੇ ਹੋਰ ਨਾ ਕਿਤੇ ਕਈ ਵਾਰੀ ਕੀਤੀਆਂ ਹੋਣ, ਬਟ ਉਹਦੇ ਤੇ ਹੱਲ- ਹੱਲੇ ਤਾਈਂ ਕੋਈ ਕ੍ਰਿਮੀਨਲ ਉਹਦਾ ਪ੍ਰੋਫਾਈਲ ਨਿਕਲਿਆ ਨਹੀਂ। ਅਹ ਜਾਣੀ ਕਿ ਖੇ- ਛੋਟਾ ਕਿਸਾਨ ਹੈਗਾ, ਸੱਤ ਅੱਠ ਕਿੱਲੇ ਜ਼ਮੀਨ ਵਾਲਾ ਡੌਗ।